ਤਾਂ Labour Inspector ਨੂੰ ਲੈ ਕੇ ਮੋਸਟ ਐਕਸਪੈਕਟਿਡ ਕਰੰਟ ਅਫੇਅਰਸ ਚੱਲ ਰਹੇ ਸੀ, no doubt all upcoming exams ਦੇ ਵਿੱਚ ਹੀ ਹੈਲਪਫੁਲ ਰਹਿਣਗੇ। ਤਾਂ ਨੈਕਸਟ ਆਪਣਾ ਕਰੰਟ ਅਫੇਅਰ ਹੈ, ਕਿਹੜੀ ਆਰਗੇਨਾਈਜੇਸ਼ਨ ਨੇ ਲਾਂਚ ਕੀਤਾ ਹੈ ਨਵਾਂ ਐਡੀਸ਼ਨ ਕਿਸ ਚੀਜ਼ ਦਾ? Girl Empowerment Mission ਨੂੰ ਲੈ ਕੇ। ਤਾਂ direct as it is questions ਹੀ ਆਏ ਹੋਏ ਨੇ। ਦੇਖੋ, PSSSB ਦੇ ਰੀਸੈਂਟ ਜਿੰਨੇ ਵੀ ਪੇਪਰ ਹੋਏ ਨੇ, ਚਾਹੇ ਉਹ 22 ਫਰਵਰੀ ਵਾਲਾ ਹੈ ਜਾਂ ਉਸ ਤੋਂ ਪਿਛਲੇ ਪੇਪਰ ਹੋਏ ਨੇ, ਉਹਦੇ ਵਿੱਚ ਇਹ ਚੀਜ਼ ਆਬਜ਼ਰਵ ਕੀਤੀ ਗਈ ਹੈ। ਮੈਂ ਵੈਸੇ ਵੀ ਤੁਹਾਨੂੰ ਸਮਝਾਇਆ ਸੀ ਕਿ ਕਰੰਟ ਅਫੇਅਰਸ ਪਹਿਲਾਂ ਵਾਲੇ ਆ ਰਹੇ ਨੇ, ਠੀਕ ਹੈ। ਰੀਜ਼ਨਸ ਕੁਝ ਵੀ ਹੋ ਸਕਦੇ ਆ, ਮੇਬੀ ਜਦੋਂ ਪਹਿਲਾਂ ਨੋਟੀਫਿਕੇਸ਼ਨ ਆ ਗਈ ਸੀ ਡੇਟਸ ਦੀ, ਤਾਂ ਹੋ ਸਕਦਾ ਉਦੋਂ ਪੇਪਰ ਬਣ ਗਿਆ ਹੋਵੇ ਤੇ ਉਹੀ ਚੱਲ ਰਹੇ ਹੋਣ, ਠੀਕ ਹੈ। ਤਾਂ ਇਹ ਦੇਖਿਆ ਗਿਆ 22 ਫਰਵਰੀ ਵਾਲੇ ਪੇਪਰ 'ਚ ਵੀ ਤੇ ਉਸ ਤੋਂ ਪਹਿਲਾਂ ਵਾਲੇ ਪੇਪਰਾਂ 'ਚ ਕਰੰਟ ਅਫੇਅਰਸ ਪਹਿਲਾਂ ਵਾਲੇ ਆਏ ਨੇ। ਤਾਂ ਮੈਂ ਇਹੀ ਕਹਾਂਗਾ, ਜਨਵਰੀ ਤੋਂ ਲੈ ਕੇ ਜੁਲਾਈ 2024 ਤੱਕ ਦੇ ਕਰੰਟ ਅਫੇਅਰਸ ਤਸੱਲੀ ਨਾਲ ਕਰ ਲਿਓ। ਬਾਕੀ ਰਿਸਕ ਆਪਾਂ ਲੈ ਨਹੀਂ ਸਕਦੇ ਕਿਉਂਕਿ Labour Inspector ਦਾ ਪੇਪਰ ਹੈ, ਉਸ ਤੋਂ ਬਾਅਦ ਵਾਲੇ ਥੋੜੇ ਥੋੜੇ ਕਰ ਲਿਓ। ਅਦਰਵਾਈਜ਼ ਮੈਂ ਉਲਟਾ ਕਹਿੰਦਾ ਹੁੰਦਾ ਵੀ ਜਿਹੜੇ ਲੇਟੈਸਟ 3-4 ਮਹੀਨਿਆਂ ਦੇ, ਉਹ ਬਹੁਤ ਜ਼ਿਆਦਾ ਤਸੱਲੀ ਨਾਲ ਕਰ ਲਿਓ, ਤੇ ਕਰਨੇ ਤਾਂ ਜਨਵਰੀ 2024 ਤੋਂ ਲੈ ਕੇ ਫਰਵਰੀ 2025 ਤੱਕ ਹੈ। ਬਟ ਹੁਣ ਮੈਂ ਇਹ ਕਹਿ ਰਿਹਾ ਕਿ ਜਨਵਰੀ 2024 ਤੋਂ ਲੈ ਕੇ ਜੁਲਾਈ 2024 ਤੱਕ ਦੇ ਤਸੱਲੀ ਨਾਲ ਕਰ ਲਿਓ। ਆਬਵੀਅਸਲੀ ਜਿਹੜਾ ਹੈਗਾ ਉਮੀਦ ਹੈਗੀ ਹੈ ਕਿ ਹੋ ਸਕਦਾ ਉਹੀ ਪੇਪਰ ਚੱਲੇਗਾ। ਚਲੋ, ਕਿਉਂਕਿ ਕੋਈ ਨਵਾਂ ਕੁਐਸਚਨ ਦਿਖਿਆ ਨਹੀਂ ਜੀ 22 ਫਰਵਰੀ ਵਾਲੇ ਪੇਪਰ ਦੇ ਵਿੱਚ। ਤਾਂ which organization launched a new edition of the Girl Empowerment Mission? ਬਾਕੀ psssb Nitro Booster ਦੇ ਵਿੱਚ ਵੀ ਅਪਡੇਸ਼ਨਸ ਹੋਈਆਂ ਨੇ, ਉਹੀ ਕਰੰਟ ਅਫੇਅਰਸ ਐਡ ਕੀਤੇ ਗਏ ਨੇ ਦੁਬਾਰਾ ਤੋਂ ਜਨਵਰੀ ਲੈ ਕੇ ਜੁਲਾਈ 2024 ਤੱਕ ਦੇ। ਵੈਸੇ ਉਸ 'ਚ ਕੰਪਲੀਟ ਕਵਰੇਜ ਹੋ ਗਈ ਹੈ ਜਨਵਰੀ 2024 ਤੋਂ ਫਰਵਰੀ 2025 ਤੱਕ ਦੀ। ਟੂ the point ਹੈ, ਲਿਮਿਟਿਡ ਵਰਜ਼ਨ ਦੇ ਵਿੱਚ ਨੇ, ਤਾਂ ਅਬਾਊਟ 500 ਇਸ ਤਰ੍ਹਾਂ ਦੇ ਕਰੰਟ ਅਫੇਅਰਸ ਨੇ, ਉਹ ਸਾਰੇ ਤੁਹਾਨੂੰ ਆਣੇ ਚਾਹੀਦੇ ਨੇ। ਚਲੋ, ਤਾਂ ਨੈਕਸਟ ਹੈਗਾ ਜੀ ਇਹਦੇ ਵਿੱਚ C-DOM Air Defence System is developed by which country? Israel. C-DOM Air Defence System is developed by which country? ਅੱਛਾ, ਕਈ ਸਟੂਡੈਂਟਸ ਮੈਨੂੰ ਪੁੱਛ ਰਹੇ ਸੀ ਜੀ ਪਿਛਲੀ ਵੀਡੀਓ ਤੋਂ ਬਾਅਦ ਕਿ ਕਰੰਟ ਅਫੇਅਰਸ ਦਾ ਉਹ ਸੋਰਸ ਕਿਹੜਾ, ਪਤਾ ਕਿਵੇਂ ਲੱਗਦਾ? ਮੈਂ ਸਿੰਪਲੀ ਇਹ ਕਰਦਾ ਹੁੰਦਾ ਕਿ ਪੂਰਾ question as it is same words ਲਿਖਦਾ, YouTube ਤੇ ਸਰਚ ਮਾਰਦਾ, ਪਿੱਛੇ ਉਹ ਸੋਰਸ ਦਾ ਨਾਮ ਪਾ ਦਿੰਦਾ, ਤਾਂ ਉੱਥੇ ਉਹ ਚੀਜ਼ ਸ਼ੋ ਹੁੰਦੀ ਹੈ ਵੀ ਇਸ ਮੰਥ ਦੇ ਇਸ ਦੇ ਵਿੱਚ ਜਿਹੜਾ ਹੈਗਾ ਇਹ ਆਏ ਸੀ। ਤਾਂ ਉਹਨੂੰ ਬਾਰ-ਬਾਰ ਵੈਰੀਫਾਈ ਕੀਤਾ ਗਿਆ, ਤਾਂ ਉੱਥੇ ਦੇਖਿਆ ਗਿਆ ਵੀ ਸੇਮ ਕੁਐਸਚਨਸ ਹੈ, ਸੇਮ ਆਪਸ਼ਨਸ ਨੇ, ਤਾਂ ਮੈਨੂੰ ਲੱਗ ਰਿਹਾ ਵੀ ਉਸੇ ਸੋਰਸ ਤੋਂ ਹੈ। ਆਬਵੀਅਸਲੀ ਸੋਰਸ ਦਾ ਨਾਮ ਐਵੇਂ ਓਪਨਲੀ ਨਹੀਂ ਦੱਸਿਆ ਜਾ ਸਕਦਾ ਹੁੰਦਾ, ਅਲਾਉਡ ਨਹੀਂ ਹੁੰਦਾ, ਠੀਕ ਹੈ ਜੀ। ਤਾਂ ਕੁੱਲ ਮਿਲਾ ਕੇ ਜਿੰਨੇ ਵੀ ਕਰੰਟ ਅਫੇਅਰਸ ਅਪਡੇਟ ਹੋਏ ਨੇ, ਇਹ ਉਸੇ ਸੋਰਸ ਤੋਂ ਪਾਏ ਗਏ ਨੇ। ਤਾਂ ਮੈਂ ਹਮੇਸ਼ਾ ਨਾਲ ਵਾਰ-ਵਾਰ ਇਹ ਕਹਿ ਰਿਹਾ ਕਿ ਮੈਂ ਐਵੇਂ ਬਿਲਕੁਲ ਨਹੀਂ ਕਹਿ ਰਿਹਾ ਵੀ Labour Inspector 'ਚ 100% ਉਸੇ ਸੋਰਸ ਤੋਂ ਕੁਐਸਚਨਸ ਆਣਗੇ, ਬਟ ਮੈਂ ਇਹ ਕਹਿ ਰਿਹਾ 14 ਮਈ 2023 ਨੂੰ ਜਦੋਂ ਪਟਵਾਰੀ ਦਾ ਪੇਪਰ ਹੋਇਆ ਸੀ, ਫਿਰ ਉਹ ਤੋਂ ਬਾਅਦ ਐਕਸਾਈਜ਼ ਦਾ ਹੋਇਆ, ਉਹ ਤੋਂ ਬਾਅਦ ਜਿੰਨੇ ਵੀ PSSSB ਦੇ ਪੇਪਰ ਹੋਏ ਨੇ, ਚਾਹੇ ਨਾਈਲੇਟ ਨੇ ਲਿੱਤੇ ਆ, ਚਾਹੇ ਨੀਟਰ ਨੇ ਲਿੱਤੇ ਆ, ਆਲਮੋਸਟ ਆਬਜ਼ਰਵ ਕਰ ਲਏ ਮੈਂ ਪੇਪਰ, ਸਾਰੇ ਕਰੰਟ ਅਫੇਅਰਸ ਪੜ੍ਹ ਲਏ। ਜਿਹੜੇ ਮਰਜ਼ੀ ਪੇਪਰ ਦਾ ਜਿਹੜਾ ਮਰਜ਼ੀ ਕੁਐਸਚਨ ਪੁੱਛ ਲਓ, ਮੈਂ ਤੁਹਾਨੂੰ ਦੱਸ ਸਕਦਾ ਇਹ ਇਸ ਕੁਐਸਚਨ 'ਚ ਇਸ ਪੇਪਰ 'ਚ ਆਇਆ ਸੀ। ਤੇ ਮੇਰਾ ਸਿੰਪਲ ਇਹੀ ਤਰੀਕਾ ਕਿ YouTube ਤੇ ਸਰਚ ਮਾਰਦਾ ਜਾਂ Google ਤੇ ਪਿੱਛੇ ਲਿਖ ਦਿੰਦਾ, ਤਾਂ ਉੱਥੇ ਉਹ ਸਿੱਧਾ ਉਹ ਸਰਚ ਆਉਂਦਾ ਹੈ। ਐਵੇਂ ਹੀ ਸੋਰਸ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਿਰਫ ਇੱਕ ਚੀਜ਼ ਪੈਂਡਿੰਗ ਹੈ, ਮੁਹਾਵਰੇ, ਉਹਦਾ ਸੋਰਸ ਨਹੀਂ ਲੱਭ ਰਿਹਾ। ਮੁਹਾਵਰੇ ਪਤਾ ਨਹੀਂ ਕਿੱਥੋਂ ਪਾ ਰਹੇ ਨੇ, ਪੰਜਾਬੀ ਤੇ ਇੰਗਲਿਸ਼ ਦੀ ਜਿਹੜੀ ਵੋਕੈਬ ਆ ਰਹੀ ਹੈ, ਪਤਾ ਨਹੀਂ ਕਿੱਥੋਂ ਪਾਈ ਜਾ ਰਹੀ ਹੈ, ਠੀਕ ਹੈ। ਤਾਂ ਕੁੱਲ ਮਿਲਾ ਕੇ Labour Inspector ਦੇ ਵਿੱਚ ਇਹ ਸਾਰੇ ਕੁਐਸਚਨਸ ਚੰਗੀ ਤਰ੍ਹਾਂ ਕਰਕੇ ਜਾਇਓ, 100% ਵਾਲੇ। ਤਾਂ C-DOM Air Defence System ਹੈਗਾ developed by which country? Israel. Simple ਹੈ ਜੀ, ਇਹ ਕੁਐਸਚਨ ਆਇਆ ਵੀ ਹੋਇਆ ਤਾਂ ਪਤਾ ਹੋਣਾ ਚਾਹੀਦਾ, ਇਜ਼ਰਾਈਲ ਨੇ ਲਾਂਚ ਕੀਤਾ। ਇਜ਼ਰਾਈਲ ਦਾ ਆਪਾਂ ਨੇ ਕੀ ਪੜ੍ਹਿਆ ਸੀ ਕੱਲ ਪਰਸੋਂ, ਜਿਹਦਾ ਆਨਸਰ ਇਜ਼ਰਾਈਲ ਸੀ?
ਇਜ਼ਰਾਈਲ ਤੇ ਜੋਰਡਨ ਦੇ ਵਿਚਕਾਰ ਕ੍ਰੈਸ਼ ਸੀ।
ਓਕੇ, ਕੀ ਨਾਮ ਸੀ ਉਹਦਾ? ਡੈਡ ਸੀ। ਚਲੋ, Zaporizhzhia nuclear power plant is located in which country? ਠੀਕ ਹੈ, ਤਾਂ ਆਪਾਂ ਨੇ ਭੂਟਾਨ ਵਾਲੇ ਨਿਊਕਲੀਅਰ ਪਾਵਰ ਪਲਾਂਟ ਪੜ੍ਹੇ ਸੀਗੇ, ਬੰਗਲਾਦੇਸ਼ ਵਾਲੇ ਪੜ੍ਹੇ ਸੀ, ਤਾਂ ਅੱਜ ਹੈਗਾ ਜੀ ਯੂਕਰੇਨ ਵਾਲਾ। ਤਾਂ ਇਹ ਨਿਊਕਲੀਅਰ ਪਲਾਂਟ ਇੰਪੋਰਟੈਂਟ ਹੈ, ਐਜ਼ it is ਜਿਹੜਾ ਹੈਗਾ ਆ ਸਕਦਾ। ਤਾਂ ਨਿਊਜ਼ ਚ ਆਇਆ, ਪਤਾ ਹੋਣਾ ਚਾਹੀਦਾ, ਯੂਕਰੇਨ ਦੇ ਵਿੱਚ ਇਹ ਨਿਊਕਲੀਅਰ ਪਾਵਰ ਪਲਾਂਟ ਹੈ, ਇੰਪੋਰਟੈਂਟ ਹੈ। ਇਹ ਤਾਂ ਦੇਖੀ ਹੋਗਾ ਤੁਸੀਂ ਕੁਐਸਚਨ, ਇਹ ਕੁਐਸਚਨ ਤਾਂ ਦੇਖ ਲਿਆ ਹੋਊਗਾ, 22 ਫਰਵਰੀ ਵਾਲੇ ਪੇਪਰ ਚ ਆਇਆ ਸੀਗਾ, ਠੀਕ ਹੈ। ਚਲੋ, ਤਾਂ ਇਹ ਉੱਥੇ ਐਜ਼ it is ਐਵੇਂ ਪਿਆ ਸੀਗਾ, ਈਵਨ ਕਿ ਇਹ ਵੀ ਇਗਲਾ ਐਸ ਵਾਲਾ ਵੀ। ਤਾਂ ਉਹਨਾਂ ਨੇ ਕੀ ਕੀਤਾ, 22 ਫਰਵਰੀ ਵਾਲੇ ਪੇਪਰ ਸਾਰੇ ਕੁਐਸਚਨ ਮਈ ਦੇ ਪਾਤੇ, ਮੈਕਸਿਮਮ ਕੁਐਸਚਨਸ ਮਈ 2024 ਦੇ ਪਾਏ ਹੋਏ ਨੇ, ਮੇਬੀ ਤੁਸੀਂ ਆਬਜ਼ਰਵ ਕੀਤਾ ਹੋਵੇ। ਚਲੋ, ਪੇਪਰ ਨੂੰ ਸਿਰਫ ਐ ਨਹੀਂ ਦੇਖੀਦਾ ਹੁੰਦਾ ਵੀ ਪੇਪਰ ਦੇ ਵਿੱਚ ਤੁਹਾਨੂੰ ਕਿੰਨਾ ਆਉਂਦਾ। ਐਗਜ਼ਾਮੀਨਰ ਦੇ ਪੁਆਇੰਟ ਆਫ View ਤੋਂ ਜਦੋਂ ਚੱਲਣਾ ਸਟਾਰਟ ਕਰ ਦੋਗੇ, ਆਬਵੀਅਸਲੀ ਫਿਰ ਜਿਹੜਾ ਹੈਗਾ ਇੱਕ ਸਟੈਪ ਅੱਗੇ ਜਾਓਗੇ। ਬੱਚੇ ਕੀ ਕਰਦੇ? ਕੁਐਸਚਨ ਦੇਖਦੇ, ਹਾਂ ਮੈਨੂੰ ਆਂਦਾ, ਨਹੀਂ ਆਂਦਾ, ਆਂਦਾ, ਨਹੀਂ ਆਂਦਾ। Which country's army launched a campaign to collect garbage from Mount Everest? ਤਾਂ ਇਹਨਾਂ ਨੇ ਇੱਕ ਕੈਂਪੇਨ ਕੀਤੀ ਸੀ, ਤਾਂ ਇਹ ਹੈਗੀ ਹੈ ਜੀ ਨੇਪਾਲ, ਇੰਪੋਰਟੈਂਟ ਹੈ। ਆ next question, a fresh batch of Igla S air defence system has arrived India from which country? ਤਾਂ ਇਹ ਹੈਗਾ ਰਸ਼ੀਆ, ਤਾਂ ਇਹ ਵੀ ਉੱਥੇ ਹੀ ਆਇਆ, ਠੀਕ ਹੈ। ਇਹ ਦੋ ਹੀ ਕੁਐਸਚਨ ਆਏ ਸੀਗੇ ਜਿਹੜੇ ਨਾਲ ਨਾਲ ਦੇ ਸੀਗੇ। ਈਵਨ ਕਿ ਇਹ ਸੋਰਸ ਤੇ ਵੀ ਨਾਲ ਨਾਲ ਹੀ ਕੁਐਸਚਨ ਪਏ ਸੀ, ਪਹਿਲਾਂ ਇਹ ਕੁਐਸਚਨ ਸੀ, ਫਿਰ ਉਹ ਕੁਐਸਚਨ ਸੀਗਾ, ਸੇਮ ਆਪਸ਼ਨਸ। ਚਲੋ, by what year India aims to end urea imports according to the Union Minister for Chemicals and Fertilizers? ਤਾਂ ਇਹ ਕਹਿ ਰਿਹਾ ਵੀ ਕਿਹੜੇ ਈਅਰ ਤੱਕ ਉਮੀਦ ਹੈਗੀ ਹੈ ਕਿ ਇੰਡੀਆ ਜਿਹੜੀ ਹੈਗੀ ਹੈ। ਤਾਂ ਇਹਦੇ ਵਿੱਚ ਬੇਸਿਕਲੀ ਉਹ ਇਹ ਦੱਸ ਰਿਹਾ ਕਿ by what year India aims to end urea import। ਤਾਂ ਯੂਰੀਆ ਦਾ ਇੰਪੋਰਟ ਹੋਣਾ ਬੰਦ ਹੋ ਜਾਏਗਾ 2025 ਤੱਕ, ਮਤਲਬ ਜਿਹੜਾ ਈਅਰ ਚੱਲ ਰਿਹਾ, ਠੀਕ ਹੈ। ਤਾਂ ਨਿਊਜ਼ ਹੈ 2024 ਦੀ ਐਕਚੁਅਲ ਚ। ਚਲੋ, ਇੰਪੋਰਟੈਂਟ। ਤਾਂ ਆਪਾਂ ਨੇ ਤਿੰਨ ਮਿਸ਼ਨਸ ਕੱਲ ਪੜ੍ਹੇ ਸੀਗੇ, ਅਲੱਗ-ਅਲੱਗ ਸੀਗੇ, ਠੀਕ ਹੈ। ਤਾਂ ਅੱਜ ਹੈਗਾ ਲਿਊਪੈਕਸ। ਲਿਊਪੈਕਸ ਆਪਾਂ ਨੇ ਕੱਲ ਨਹੀਂ ਪੜਿਆ ਸੀਗਾ, ਲੀਜ਼ਾ ਪੜਿਆ ਸੀ, ਨਿਜ਼ਾਰ ਪੜਿਆ ਸੀ, ਤੇ ਇੱਕ ਹੋਰ ਕਿਹੜਾ ਪੜਿਆ ਸੀ? ਲੀਜ਼ਾ, ਨਿਜ਼ਾਰ ਤੇ ਹੈ ਪ੍ਰੋਬਾ 3।
ਪ੍ਰੋਬ 3।
ਚਲੋ, Lunar Polar Exploration Mission, ਨਾਮ ਤੋਂ ਕਲੀਅਰ ਹੈ ਜੀ, joint mission between which two space agencies? ਤਾਂ ਜਿਹੜਾ ਲਿਊਪੈਕਸ ਹੈਗਾ, ਇਹ ਇਸਰੋ ਤੇ ਜੈਕਸਾ ਦਾ, ਜੈਕਸਾ ਮਤਲਬ ਜਾਪਾਨ ਦੀ, ਇਸਰੋ ਮਤਲਬ ਇੰਡੀਆ ਦੀ ਸਪੇਸ ਏਜੰਸੀ।
ਤਾਂ ਲਿਊਪੈਕਸ ਜੁਆਇੰਟ ਮਿਸ਼ਨ ਹੈਗਾ, ਕਿਹੜੀਆਂ ਕਿਹੜੀਆਂ ਕੰਟਰੀਜ਼ ਦਾ ਪਤਾ ਹੋਣਾ ਚਾਹੀਦਾ, ਇਸਰੋ ਤੇ ਜਾਕਸਾ, ਜਾਕਸਾ ਮਤਲਬ ਜਾਪਾਨ ਵਾਲੀ। ਨੈਕਸਟ ਹੈਗਾ ਜੀ IOCL। Which organization has partnered with Panasonic Energy to create a joint venture for producing lithium ion cells in India? ਤਾਂ ਲਿਥੀਅਮ ਆਇਨ ਸੈਲਸ ਦਾ ਕਾਫੀ ਇਸ਼ੂ ਚੱਲ ਰਿਹਾ ਸੀਗਾ, ਈਵਨ ਕਿ ਪਿਛਲੇ ਤੋਂ ਪਿਛਲੇ ਸਾਲ ਚਿਪਸ ਦਾ ਵੀ ਇਸ਼ੂ ਚੱਲ ਰਿਹਾ ਸੀਗਾ, ਠੀਕ ਹੈ, ਜਿੱਥੋਂ ਜਿਹੜਾ ਹੈਗਾ ਸਿਮ ਕਾਰਡਸ ਵਗੈਰਾ ਬਣਾਏ ਜਾਂਦੇ ਨੇ, ਤਾਂ ਉਹਨਾਂ ਦੀ ਬਹੁਤ ਕਮੀ ਆ ਗਈ ਸੀ। ਤਾਂ for producing lithium ion cells in India, ਤਾਂ IOCL ਨੇ ਜਿਹੜਾ ਹੈਗਾ ਪਾਰਟਨਰਸ਼ਿਪ ਕੀਤੀ ਹੈ ਪੈਨਾਸੋਨਿਕ ਐਨਰਜੀ ਨਾਲ। ਤਾਂ ਕਿਸ ਨੇ ਕੀਤੀ ਹੈ? IOCL ਨੇ ਕੀਤੀ ਹੈ। ਨੈਕਸਟ, ਇਸ ਤਰ੍ਹਾਂ ਦਾ ਵੀ ਕੁਐਸਚਨ ਆਇਆ ਹੋਇਆ ਜੀ ਆਪਣਾ, ਜਿਹੜਾ ਪਰਸੋਂ ਪੇਪਰ ਹੋਇਆ 22 ਫਰਵਰੀ ਵਾਲਾ, ਤਾਂ IITs ਤੇ ਆਇਆ ਹੋਇਆ। ਤਾਂ ਇਹ ਨਹੀਂ ਆਇਆ ਹੋਇਆ, ਇਸ ਤਰ੍ਹਾਂ ਦਾ ਆਇਆ ਹੋਇਆ, ਤਾਂ ਇਹ ਆ ਸਕਦਾ ਹੈ, President of India launched India's first home grown gene therapy for cancer at which place? ਠੀਕ ਹੈ, ਤਾਂ ਜੀਨ ਥੈਰੇਪੀ ਨੂੰ ਲੈ ਕੇ ਕਿਹੜੀ ਪਲੇਸ ਤੇ ਜਿਹੜਾ ਹੈਗਾ ਗੱਲ ਹੋਈ ਹੈ? IIT Bombay. ਤਾਂ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਲਾਂਚ ਕੀਤਾ, ਆਬਵੀਅਸਲੀ ਹੈ, ਪਹਿਲੀ ਹੋਮ ਗਰੋਨ ਜੀਨ ਥੈਰੇਪੀ ਹੈ, ਤਾਂ ਇੰਪੋਰਟੈਂਟ ਹੈ, ਠੀਕ ਹੈ। ਹੁਣ ਇਹਦੀਆਂ ਕੋਈ ਜ਼ਿਆਦਾ ਡਿਟੇਲਸ ਨਹੀਂ ਪੜਾਂਗੇ ਵੀ ਇਸ ਜੀਨ ਥੈਰੇਪੀ ਦੇ ਕੀ ਬੈਨੀਫਿਟਸ ਨੇ, ਸਿਰਫ ਆਪਾਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਕਿਹੜੀ ਲੋਕੇਸ਼ਨ ਤੇ ਇਹ ਚੀਜ਼ ਹੋਈ ਹੈ, ਤਾਂ IIT Bombay ਤੇ ਹੋਈ ਹੈ। ਹਾਂ, ਨੋ ਡਾਊਟ ਫॉर PCS ਜਿਹੜੀ ਉਹ ਕਾਰਟ ਥੈਰੇਪੀ ਚੱਲ ਰਹੀ ਹੈ, ਕਾਰਟੈਸ ਥੈਰੇਪੀ, ਤਾਂ ਉਹ ਪਤਾ ਹੋਣੀ ਚਾਹੀਦੀ ਹੈ। ਲੋਕਲਾਈਜ਼ਡ ਸਟਾਰਟ ਹੋਈ ਹੈ ਕੈਂਸਰ ਦੀਆਂ। ਮੇਬੀ ਤੁਹਾਨੂੰ ਪਤਾ ਹੋਵੇ ਜੀ, ਇੱਕ ਨਵੀਂ ਥੈਰੇਪੀ ਚੱਲ ਰਹੀ ਹੈ ਜਿਹਦੇ ਵਿੱਚ ਕੀ ਹੈਗਾ ਜੀ, ਕੈਂਸਰ ਦਾ ਕਹਿੰਦੇ ਜਦੋਂ ਟ੍ਰੀਟਮੈਂਟ ਆਪਾਂ ਕਰਦੇ ਹਾਂ ਤਾਂ ਜਿਹੜੇ ਆਪਣੇ ਹੈਲਦੀ ਸੈਲਸ ਨੇ ਉਹਨਾਂ ਤੇ ਨੈਗੇਟਿਵ ਇਫੈਕਟ ਪੈ ਜਾਂਦਾ ਹੈ। ਤਾਂ ਲੋਕਲਾਈਜ਼ਡ ਇਫੈਕਟ ਪਵੇ, ਉਹਨਾਂ ਤੇ ਨੈਗੇਟਿਵ ਇਫੈਕਟ ਨਾ ਪਵੇ, ਉਹਨੂੰ ਲੈ ਕੇ ਟਾਈਮ ਟੂ ਟਾਈਮ ਅਪਡੇਸ਼ਨਸ ਹੋ ਰਹੀਆਂ ਨੇ। ਮੇਬੀ ਤੁਹਾਨੂੰ ਇਹ ਚੀਜ਼ ਪਤਾ ਹੋਵੇ, ਤਾਂ ਲੇਟਰ ਔਨ ਇਹ ਡਿਸਕਸ ਕੀਤੀ ਜਾਊਗੀ, ਠੀਕ ਹੈ। ਚਲੋ, ਨੈਕਸਟ ਹੈਗਾ ਜੀ ਆਪਣਾ, who was awarded the 50th CIDC Vishwakarma Award for the Corporate Social Responsibility? ਦੇਖੋ, ਫਿਰ ਉਹੀ ਗੱਲ, ਉਹਨਾਂ ਨੇ ਪਾਇਆ ਸੀਗਾ ਜਿਹਦਾ ਆਨਸਰ ਸੀਗਾ National Institute of Mental Health Science, ਕੁਝ ਇਸ ਤਰ੍ਹਾਂ ਦਾ ਅਵਾਰਡ ਆਇਆ ਸੀਗਾ 22 ਫਰਵਰੀ ਵਾਲੇ ਪੇਪਰ, ਤਾਂ ਉਹ ਥੋੜਾ ਜਿਹਾ ਅਨਐਕਸਪੈਕਟਡ ਅਵਾਰਡ ਪਾਇਆ ਸੀਗਾ। ਤਾਂ PSSSB ਕਿਉਂਕਿ ਸਿਲੇਬਸ ਹੀ ਡਿਫਾਈਨ ਕਰਦੀ ਹੈ awards and literature, cinema and literature, ਤਾਂ ਥੋੜੇ ਜਿਹੇ ਅਨਐਕਸਪੈਕਟਡ ਅਵਾਰਡ ਡਾਇਰੈਕਟ ਆ ਜਾਂਦੇ ਆ, ਤਾਂ ਇਸ ਤਰ੍ਹਾਂ ਦਾ ਵੀ ਆ ਸਕਦਾ ਹੈ। CSR responsibility ਦੇ ਵਿੱਚ ਵਿਸ਼ਵਕਰਮਾ ਅਵਾਰਡ ਕਿਸ ਨੂੰ ਮਿਲਿਆ? ਤਾਂ ਉਹ ਮਿਲਿਆ SJVN limited. ਇਹ ਐਕਸਪੈਕਟਡ ਕੁਐਸਚਨ ਹੈ PSSSB ਦੇ ਪੇਪਰ 'ਚ, ਕਿਉਂਕਿ ਇਹ ਬਹੁਤ ਜ਼ਿਆਦਾ ਨਿਊਜ਼ ਚੱਲ ਰਹੀ ਹੈ। SJVN limited ਤਾਂ ਇੱਕ ਕੰਪਨੀ ਹੈਗੀ ਹੈ, ਸਤਲੁਜ ਜੀਵਨ ਵਨ ਨਿਗਮ ਲਿਮਿਟਿਡ, ਕੁਝ ਇਸ ਤਰ੍ਹਾਂ ਕਰਕੇ ਨਾਮ ਹੈ ਇਹਦਾ। ਤਾਂ SJVN limited ਨੂੰ ਮਿਲਿਆ। ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਫਿਲਹਾਲ ਥੋੜਾ ਜਿਹਾ ਪੜ੍ਹ ਲੈਂਦੇ ਹਾਂ। ਹਰ ਪ੍ਰਾਈਵੇਟ ਕੰਪਨੀ ਦੀ ਇੱਕ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਆਪਣਾ ਇੰਨਾ ਪਰਸੈਂਟ ਟੋਟਲ ਟਰਨਓਵਰ ਦਾ ਉਹ ਸੁਸਾਇਟੀ ਤੇ ਲਾਏਗੀ। ਜਿਵੇਂ ਮੰਨ ਲਓ ਇਨਵਾਇਰਨਮੈਂਟ ਤੇ ਲਾਤਾ, ਪਲਾਂਟੇਸ਼ਨਸ ਕਰਤੀਆਂ, ਜਾਂ ਰੀਸੈਂਟ ਕੋਈ ਸੁਸਾਇਟੀ ਨੂੰ ਰਿਕੁਆਇਰਮੈਂਟ ਸੀ, ਉੱਥੇ ਡੋਨੇਟ ਕਰਤਾ। ਮਤਲਬ ਡੋਨੇਟ ਨਹੀਂ ਕਰਾਂਗੇ, ਪੈਸਾ ਦੇਣਾ ਹੀ ਪੈਂਦਾ।
ਕੋਈ ਵੀ XYZ company ਮੰਨ ਲਓ ਇਸ ਲੋਕੇਸ਼ਨ ਤੇ ਲੱਗੀ ਹੋਈ ਹੈ, ਤਾਂ ਉਹਦੀ CSR ਬਣੇਗੀ। ਮਤਲਬ ਜੇ ਮੰਨ ਲਓ ਇਸ ਟਾਈਮ ਤੇ 2% ਚੱਲ ਰਿਹਾ, ਤਾਂ 2% ਉਹਨੂੰ ਪੈਸਾ ਉਸ ਤੇ ਲਾਣਾ ਹੀ ਪਏਗਾ ਸੁਸਾਇਟੀ ਤੇ, ਤਾਂ ਉਹਨੂੰ ਕਹਿੰਦੇ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ, ਉਹ ਦੇਣਾ ਹੀ ਪੈਂਦਾ ਪੈਸਾ। ਚਲੋ, ਨੈਕਸਟ ਹੈਗਾ ਜੀ important award. REC Limited won the Skoch ESG Award comes under which ministry? ਤਾਂ REC Limited ਜਿਹੜੀ ਹੈਗੀ ਆ, ਉਹ ਮਿਨਿਸਟਰੀ ਆਫ ਪਾਵਰ ਦੇ ਅੰਡਰ ਆਂਦੀ ਹੈ। Rural Electrification Corporation Limited won the Skoch ESG Award comes under which ministry? ਠੀਕ ਹੈ, ਤਾਂ ESG ਦੀ ਫੁੱਲ ਫਾਰਮ ਪਤਾ ਕਰਨ ਦੀ ਆਪਾਂ ਨੂੰ ਰਿਕੁਆਇਰਮੈਂਟ ਨਹੀਂ ਹੈ, ਬਟ REC ਦੀ ਤੁਹਾਨੂੰ ਦੱਸਤੀ ਤੇ ਇਹ ਮਿਨਿਸਟਰੀ ਆਫ ਪਾਵਰ ਦੇ ਅੰਡਰ ਆਉਂਦੀ ਹੈ। ਅਦਰ ਵੇ ਵੀ ਕੁਐਸਚਨ ਆ ਸਕਦਾ ਵੀ ਆਪਸ਼ਨ ਚ REC limited ਹੋਏਗਾ। Then ਇਹ ਬਹੁਤ ਇੰਪੋਰਟੈਂਟ ਹੈ ਜੀ। ਇਹ ਵੈਸੇ ਵੀ ਪੋਰਟ ਡਾਇਰੈਕਟ ਆਂਦਾ ਹੁੰਦਾ ਪੇਪਰਾਂ 'ਚ ਵੀ ਪੈਰਾਦੀਪ ਪੋਰਟ ਹੈ ਕਿੱਥੇ, ਤਾਂ ਕੋਈ ਦੱਸ ਸਕਦਾ? ਪੈਰਾਦੀਪ ਪੋਰਟ?
ਕੇਰਲਾ।
ਪੈਰਾਦੀਪ ਪੋਰਟ।
ਕੇਰਲਾ।
ਨਾ ਯਾਰ।
ਉੜੀਸਾ।
ਉੜੀਸਾ।
Which port in India emerged as the top cargo handling? ਠੀਕ ਹੈ, ਤਾਂ ਕਾਰਗੋ ਹੈਂਡਲਿੰਗ ਦੇ ਵਿੱਚ ਟੌਪ ਤੇ ਇਸ ਟਾਈਮ ਤੇ ਕਿਹੜਾ ਚੱਲ ਰਿਹਾ ਜਾਂ ਐਮਰਜਡ ਹੋਇਆ, 20 ਸਾਲ ਕਿਹੜਾ ਆਇਆ, ਤਾਂ ਉਹ ਪੈਰਾਦੀਪ ਪੋਰਟ ਆਇਆ। ਪੈਰਾਦੀਪ ਪੋਰਟ ਦੀ ਜਿਹੜੀ ਹੈਗੀ ਹੈ ਕਾਰਗੋ ਹੈਂਡਲਿੰਗ ਵਧੀਆ। What is J slab ballastless track system? ਦੇਖੋ, ਇਹਦੀ ਬਹੁਤ ਗੱਲ ਚੱਲੀ ਸੀ ਪਿੱਛੇ ਜੇ ਵੀ ਰੇਲਵੇ ਟਰੈਕਸ ਇਸ ਤਰ੍ਹਾਂ ਦੇ ਬਣਾਏ ਜਾਣਗੇ। ਇਹ ਕੁਐਸਚਨ ਹਾਈ ਟੈਕ ਪੇਪਰਾਂ 'ਚ, ਹਾਈ ਟੈਕ ਨਹੀਂ, ਮਤਲਬ ਸਾਇੰਸ ਐਂਡ ਟੈਕ ਵਾਲੇ ਪੇਪਰਾਂ 'ਚ ਆ ਸਕਦਾ, ਹਾਈ ਲੈਵਲ ਐਗਜ਼ਾਮਸ 'ਚ ਆ ਸਕਦਾ। ਤਾਂ ਬੇਸਿਕਲੀ ਕੀ ਹੈਗਾ, ਇੱਕ ਹਾਈ ਲੈਵਲ ਟੈਕਨੋਲੋਜੀ ਹੈ। ਇਹਦੇ ਵਿੱਚ ਉਹ ਇਹ ਕਹਿ ਰਹੇ ਨੇ ਕਿ ਆਪਾਂ ਇਸ ਤਰ੍ਹਾਂ ਦੇ ਰੇਲਵੇ ਟਰੈਕਸ ਬਣਾਵਾਂਗੇ ਜਿਹੜੇ ਕਿ ਹਾਈ ਸਪੀਡ ਟ੍ਰੇਨਸ ਦੇ ਲਈ ਹੈਲਪਫੁਲ ਰਹਿਣਗੇ। ਤਾਂ ਕੁਐਸਚਨ ਸਿੱਧਾ ਹੋਊਗਾ, ਜੇ ਸਲੈਬ ਬਲਾਸਟਲੈਸ ਜਿਹੜੇ ਉਹ ਨੇ ਟਰੈਕਸ ਨੇ, ਉਹ ਕਾਦੇ ਵਿਦ ਰਿਸਪੈਕਟ ਟੂ ਨੇ? ਤਾਂ ਇਹ ਚੀਜ਼ ਇੰਨੀ ਪਤਾ ਹੋਣੀ ਚਾਹੀਦੀ ਹੈ। ਜਾਂ ਫਿਰ ਅਦਰ ਵਿੱਚ ਆ ਜਾਊਗਾ ਤਾਂ ਆਪਸ਼ਨ 'ਚ ਹੋਊਗਾ J slab, K slab, L slab, ਕੁਝ ਵੀ ਹੋ ਸਕਦਾ, ਠੀਕ ਹੈ। ਤਾਂ ਯਾਦ ਰੱਖਿਓ, ਜੇ ਸਲੈਬ ਸੀਗਾ। Country which is poised to become, poised ਮਤਲਬ ਤਿਆਰ ਹੈ, to become the first to pass a bill to combat hair discrimination. ਤਾਂ ਦੇਖੋ, ਇਹ ਵੀ ਥੋੜਾ ਜਿਹਾ ਡਿਫਰੈਂਟ ਟਾਈਪ ਆਫ ਕੁਐਸਚਨ ਲੱਗਿਆ, ਤਾਂ ਮੈਂ ਇੰਟਰੋਡਿਊਸ ਕਰਤਾ। ਤਾਂ ਬੇਸਿਕਲੀ ਹੇਅਰ ਡਿਸਕ੍ਰਿਮੀਨੇਸ਼ਨ ਨੂੰ ਲੈ ਕੇ, ਹੇਅਰ ਡਿਸਕ੍ਰਿਮੀਨੇਸ਼ਨ ਵੀ ਬਹੁਤ ਜ਼ਿਆਦਾ ਚੱਲਦੀ ਹੈ, ਤੁਹਾਨੂੰ ਪਤਾ ਕਾਫੀ ਲੋਕੇਸ਼ਨਸ ਦੇ ਉੱਤੇ। ਤਾਂ ਇਹ ਵੀ ਇੱਕ ਸਟਿਗਮਾ ਟਾਈਪ ਹੈਗਾ ਆਪਣੀ ਸੁਸਾਇਟੀ ਦੇ ਵਿੱਚ। ਤਾਂ ਉਸ ਚੀਜ਼ ਨੂੰ ਲੈ ਕੇ, ਉਸ ਚੀਜ਼ ਨੂੰ ਡੀਲ ਕਰਨ ਦੇ ਲਈ ਜਾਂ ਉਹਨੂੰ ਜਿਹੜਾ ਹੈਗਾ ਕੰਬੈਟ ਕਰਨ ਦੇ ਲਈ ਜਾਂ ਰੈਜ਼ੋਲੂਟ ਕਰਨ ਦੇ ਲਈ ਜਾਂ ਉਸ ਪ੍ਰੋਬਲਮ ਨੂੰ ਦੂਰ ਭਜਾਉਣ ਦੇ ਲਈ ਬੇਸਿਕਲੀ ਫਰਾਂਸ ਨੇ ਜਿਹੜਾ ਹੈਗਾ ਇਹ ਬਿੱਲ ਪਾਸ ਕੀਤਾ ਹੈ, ਠੀਕ ਹੈ। ਤਾਂ ਅੱਛਾ ਸਟੈਪ ਹੈਗਾ। ਹੇਅਰ ਡਿਸਕ੍ਰਿਮੀਨੇਸ਼ਨ ਹੈਗਾ ਨਾ ਆਪਣਾ ਵੀ ਉਰੇ, ਮੰਨਦੇ ਹੋ ਇਹ ਚੀਜ਼ ਤਾਂ?
ਕਿ ਨਹੀਂ? ਮਜ਼ਾਕ ਉਡਾਇਆ ਜਾਂਦਾ। ਚਲੋ, ਤਾਂ ਇਹ ਫਰਾਂਸ ਨੇ ਜਿਹੜਾ ਹੈਗਾ ਸਟਾਰਟ ਕੀਤਾ, ਇੱਕ ਬਿੱਲ ਪਾਸ ਕੀਤਾ। ਨੈਕਸਟ ਹੈਗਾ ਜੀ, state which has declared unseasonal rains as a natural disaster. ਦੇਖੋ ਜੀ, ਇਹ ਵੀ ਵਧੀਆ ਚੀਜ਼ ਹੈ। ਉੜੀਸਾ ਵਾਲੇ ਕਹਿੰਦੇ ਕਿ ਜੇ ਅਨਸੀਜ਼ਨਡ ਰੇਨ ਹੋਏਗੀ ਤਾਂ ਅਸੀਂ ਉਹਨੂੰ ਡਿਜ਼ਾਸਟਰ ਕਹਾਂਗੇ, ਵੀ ਇਹ ਵੀ ਇੱਕ ਨੈਚੁਰਲ ਡਿਜ਼ਾਸਟਰ ਹੈ। ਆਬਵੀਅਸਲੀ ਕਿਉਂ ਕਹਿ ਰਹੀ ਹੈ? ਵੀ ਜੇ ਨੈਚੁਰਲ ਡਿਜ਼ਾਸਟਰ ਹੋਇਆ, ਲਾਸ ਹੋਇਆ, ਤਾਂ ਕੰਪਨਸੇਸ਼ਨ ਸੈਂਟਰ ਵੱਲੋਂ ਆਊ, ਠੀਕ ਹੈ ਨਾ? ਤਾਂ ਉਹ ਚੀਜ਼ ਬੈਨੀਫਿਟ ਹੋਏਗਾ। ਤਾਂ ਉਹ ਇਹ ਕਹਿ ਰਹੇ ਨੇ ਵੀ ਜੇ ਸੀਜ਼ਨ ਹੈ ਨਹੀਂ ਤੇ ਮੀਂਹ ਆ ਗਿਆ, ਤਾਂ ਅਸੀਂ ਉਹਨੂੰ ਇੱਕ ਡਿਕਲੇਅਰ ਕਰਤਾ ਕਿ it will be a natural disaster. ਤਾਂ ਨੈਚੁਰਲ ਡਿਜ਼ਾਸਟਰ ਤਾਂ ਡਿਕਲੇਅਰ ਕੀਤਾ ਕਿਉਂਕਿ ਉਹਨੂੰ ਕੰਪਨਸੇਸ਼ਨ ਮਿਲੇਗੀ, ਬੈਨੀਫਿਟ ਮਿਲੇਗਾ। ਤਾਂ ਇਹ ਚੀਜ਼ ਜਿਹੜੀ ਹੈਗੀ ਹੈ ਉੜੀਸਾ ਨੇ ਕੀਤੀ ਹੈ। ਚਲੋ, ਨੈਕਸਟ ਹੈਗਾ ਜੀ, traditional Bosnian song which was included in UNESCO. ਦੇਖੋ, ਯੂਨੈਸਕੋ ਵਰਡ ਫੇਵਰੇਟ ਹੈ ਹਰ ਐਗਜ਼ਾਮੀਨਰ ਦਾ, ਚਾਹੇ PSSSB ਜਾਂ PPSC ਹੈ। ਯੂਨੈਸਕੋ ਦੀ ਕੋਈ ਵੀ ਚੀਜ਼ ਹੁੰਦੀ ਹੈ ਤਾਂ ਆਉਣ ਦੀ ਉਮੀਦ ਹੁੰਦੀ ਹੁੰਦੀ ਹੈ, ਠੀਕ ਹੈ ਨਾ? ਤਾਂ ਯੂਨੈਸਕੋ ਵਾਲੀਆਂ ਖਬਰਾਂ ਨੂੰ ਥੋੜਾ ਧਿਆਨ 'ਚ ਰੱਖਿਆ ਕਰੋ। ਤਾਂ UNESCO National Inventory of Intangible Natural Cultural Heritage, sorry, ਤਾਂ ਬੇਸਿਕਲੀ ਇਹ ਹੈਗੀ ਜੀ ਸੇਵ ਦਾ ਲਿੰਕਾ। ਸੇਵ ਦਾ ਲਿੰਕਾ, ਥੋੜਾ ਜਿਹਾ ਸਪੈਲਿੰਗ ਦੇਖ ਲਿਓ, ਉਰੇ ਲਿੰਕ ਹੈ ਕਿ ਲਿੰਕ ਹੈ, ਥੋੜਾ ਚੀਜ਼ ਦੇਖ ਲਿਓ। ਤਾਂ Song ਹੈਗਾ ਜੀ which was included in UNESCO National Inventory of Intangible Cultural Heritage. ਤਾਂ ਯੂਨੈਸਕੋ ਦੀਆਂ ਡਿਫਰੈਂਟ ਡਿਫਰੈਂਟ ਲਿਸਟ ਦੇ ਵਿੱਚ ਡਿਫਰੈਂਟ ਡਿਫਰੈਂਟ ਸਿਸਟਮਸ ਨੂੰ ਇੰਕਲੂਡ ਕੀਤਾ ਜਾਂਦਾ, ਤਾਂ Song ਨੂੰ ਇੰਕਲੂਡ ਕੀਤਾ ਤੇ ਇਹਦਾ ਨਾਮ ਹੈਗਾ ਸੇਵ ਦਾ ਲਿੰਕਾ। ਐਜ਼ it is question ਆਏਗਾ। ਇਹ ਆ ਗਈ ਜੀ ਲੇਕ ਨੈਕਸਟ। ਜਿਵੇਂ ਕੋਲੇਰੂ ਲੇਕ ਬਹੁਤ ਰਿਪੀਟਿਡ ਹੈਗੀ ਹੈ PPSC ਦੇ ਐਗਜ਼ਾਮੀਨੇਸ਼ਨਸ ਜਾਂ ਹਾਇਰ ਲੈਵਲ ਐਗਜ਼ਾਮੀਨੇਸ਼ਨਸ, ਤਾਂ ਉਵੇਂ ਇਹ ਵਾਲੀ ਲੇਕ ਵੀ ਜਿਹੜੀ ਹੈਗੀ ਹੈ ਬਹੁਤ ਰਿਪੀਟਿਡ ਹੈ, ਮੈਚ ਦਾ ਫੋਲੋਇੰਗ ਕੁਐਸਚਨਸ ਦੇ ਵਿੱਚ ਆਂਦੀ ਰਹਿੰਦੀ ਹੈ। ਤਾਂ ਵੇਮਬਨੰਦ ਜਾਂ ਵੇਮਬਨਦ ਕਹਾਂਗੇ ਇਹਨੂੰ, lake lies in which state? Kerala. ਤਾਂ ਲਾਈਜ਼ ਇਨ ਕੇਰਲਾ, ਠੀਕ ਹੈ ਜੀ। ਨੈਕਸਟ ਹੈਗਾ ਜੀ, ਫੋਰੈਸਟ ਇਕੋਸਿਸਟਮ ਨੂੰ ਗ੍ਰੀਨ GDP ਨਾਲ ਜੋੜਤਾ। ਤਾਂ ਗ੍ਰੀਨ ਵਰਡ ਨਾਮ ਤੋਂ ਕਲੀਅਰ ਹੁੰਦਾ ਜੀ, ਗ੍ਰੀਨ ਮਤਲਬ ਇਨਵਾਇਰਨਮੈਂਟ ਫ੍ਰੈਂਡਲੀ, ਤਾਂ ਉੱਥੇ GDP ਦਾ ਪੈਸਾ ਇਨਵਾਇਰਨਮੈਂਟ ਨੂੰ ਵਧੀਆ ਬਣਾਉਣ ਦੇ ਉੱਤੇ ਲਾਇਆ ਜਾਊਗਾ, ਜਾਂ ਜਿਹੜਾ ਪੈਸਾ GDP ਕਹਿ ਸਕਦੇ ਹਾਂ ਆਪਾਂ ਵੀ ਇਨਵਾਇਰਨਮੈਂਟ ਦੇ ਪੁਆਇੰਟ ਆਫ View ਨਾਲ ਲਾਇਆ ਜਾ ਰਿਹਾ, ਉਹ ਗ੍ਰੀਨ GDP ਹੈ। ਤਾਂ ਗ੍ਰੀਨ GDP ਨੂੰ ਫੋਰੈਸਟ ਇਕੋਸਿਸਟਮ ਨਾਲ ਲਿੰਕ ਕਰਨ ਵਾਲਾ ਪਹਿਲਾ ਸਟੇਟ ਕਿਹੜਾ ਬਣਿਆ? ਛੱਤੀਸਗੜ੍ਹ ਬਣਿਆ, ਠੀਕ ਹੈ। ਨੋ ਡਾਊਟ ਇਸ ਚੀਜ਼ ਨੂੰ ਡਿਟੇਲ ਦੇ ਵਿੱਚ ਸਮਝਾਂਗੇ ਕਹਿਣਾ ਕੀ ਚਾਹੁੰਦਾ, ਤੁਹਾਨੂੰ ਜਸਟ ਇੱਕ ਗ੍ਰੀਨ GDP ਦਾ ਉੱਪਰੋਂ ਉੱਪਰੋਂ ਦੱਸਤਾ, ਠੀਕ ਹੈ। ਤਾਂ ਉਹ ਕੀ ਕਹਿ ਰਿਹਾ, ਜੇ ਥੋੜਾ ਜਿਹਾ ਚਲੋ ਦੱਸ ਹੀ ਦਿੰਦਾ। ਉਹ ਕਹਿ ਰਿਹਾ ਵੀ ਫੋਰੈਸਟ ਦੇ ਉੱਤੇ ਪੈਸਾ ਲਾਓ, ਫੋਰੈਸਟ ਦੇ ਉੱਤੇ ਜਿਹੜਾ ਹੈਗਾ ਇਨਵੈਸਟਮੈਂਟ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਹੈਗਾ ਗ੍ਰੀਨ ਇਨਵਾਇਰਨਮੈਂਟ ਨੂੰ ਜਾਂ ਇਨਵਾਇਰਨਮੈਂਟ ਨੂੰ ਜਿਹੜਾ ਹੈਗਾ ਐਨਕਰੇਜਮੈਂਟ ਮਿਲੇ।
ਜਾਂ ਇਹ ਕਹਿ ਲਓ ਵੀ ਫੋਰੈਸਟ ਦੇ ਉੱਤੇ ਲਾਇਆ ਗਿਆ ਪੈਸਾ ਵੀ ਗ੍ਰੀਨ ਜੀਡੀਪੀ ਦੇ ਵਿੱਚ ਇਨਕਲੂਡ ਹੋਏਗਾ। ਐਵੇਂ ਵੀ ਕਹਿ ਸਕਦੇ ਹੋ ਵੀ ਫੋਰੈਸਟ ਦੇ ਵਿੱਚ ਇੰਪਰੂਵਮੈਂਟ ਕਰਨੀ ਹੈ, ਐਫੋਰੈਸਟੇਸ਼ਨ ਕਰਨੀ ਹੈ, ਡੀਫੋਰੈਸਟੇਸ਼ਨ ਨੂੰ ਘਟਾਉਣਾ ਹੈ, ਉਹਦੇ ਲਈ ਜਿੰਨਾ ਵੀ ਪੈਸਾ ਲੱਗ ਰਿਹਾ ਸਕੀਮਸ ਦੇ ਉੱਤੇ, ਤਾਂ ਉਹਨੂੰ ਲਿੰਕ ਕੀਤਾ ਗਿਆ ਗ੍ਰੀਨ ਜੀਡੀਪੀ ਨਾਲ। ਕੁਝ ਇਸ ਤਰ੍ਹਾਂ ਦਾ ਕਨਸੈਪਟ ਸਟਾਰਟ ਕੀਤਾ ਹੈ। ਤਾਂ ਉਸ ਸਟੇਟ ਦਾ ਨਾਮ ਹੈਗਾ ਛੱਤੀਸਗੜ੍ਹ। ਚਲੋ ਜੀ, ਨੈਕਸਟ ਹੈਗਾ CARI, ਇਹ ਵੀ ਬਹੁਤ ਇੰਪੋਰਟੈਂਟ ਹੈ ਜੀ, Foundation Stone of Central Ayurveda Research Institute। ਤਾਂ Foundation Stone of Central Ayurveda Research Institute direct ਵੀ ਆ ਸਕਦਾ, ਸੈਂਟਰਲ ਆਯੁਰਵੇਦਾ ਰਿਸਰਚ ਇੰਸਟੀਚਿਊਟ ਕਿੱਥੇ ਹੈ? ਤਾਂ ਦਿੱਲੀ ਵਿੱਚ ਹੈ, ਠੀਕ ਹੈ। ਤਾਂ ਦਿੱਲੀ ਵਾਲੇ ਕੁਐਸਚਨਸ ਆਪਾਂ ਨਹੀਂ ਕਰਦੇ, ਉਹਦਾ ਰੀਜ਼ਨ ਤੁਹਾਨੂੰ ਸਮਝਾਇਆ ਹੋਇਆ। ਤਾਂ ਇੱਥੇ ਥੋੜਾ ਜਿਹਾ ਰੀਕਾਲ ਹੋ ਗਿਆ ਵੀ ਦਿੱਲੀ ਵਾਲੇ ਕੁਐਸਚਨਸ ਆਪਾਂ ਨੇ ਨਹੀਂ ਕਰਨੇ ਹੁੰਦੇ, ਬੇਸਿਕ ਵੀਡੀਓਜ਼ ਦੇ ਵਿੱਚ ਸਮਝਾਇਆ ਹੋਇਆ। ਹੁਣ ਇਹ ਕੁਐਸਚਨ ਡਾਇਰੈਕਟ ਆ ਸਕਦਾ ਹੈ, AI ਵੈਸੇ ਹੀ ਬਹੁਤ ਟ੍ਰੈਂਡਿੰਗ ਚੀਜ਼ ਹੈ, ਤਾਂ ਡਾਇਰੈਕਟ ਆਊਗਾ ਵੀ Stargate was in news recently, ਹੈ ਕੀ ਇਹ? ਤਾਂ ਬੇਸਿਕਲੀ AI super computer ਹੈ। ਤਾਂ ਸੁਪਰ ਕੰਪਿਊਟਰ ਆਪਣੇ ਆਪ 'ਚ ਹੀ ਸੁਪਰ ਹੈ, ਉਸ ਤੋਂ ਬਾਅਦ AI ਹੈ। ਆਬਵੀਅਸਲੀ ਜੀ ਇਹ ਕੁਐਸਚਨ ਤਾਂ 100% ਵਾਲਾ, ਪੰਜਾਬ ਪੁਲਿਸ ਵਰਗੇ ਪੇਪਰਾਂ ਤਾਂ ਆਮ ਆਉਣ ਦੀ ਉਮੀਦ ਹੈ। ਤਾਂ ਸਟਾਰਗੇਟ ਵਰਡ ਨਿਊਜ਼ 'ਚ ਆਇਆ ਸੀਗਾ। ਇਹ ਇੱਕ ਕੀ ਹੈ? ਇਹ ਇੱਕ AI super computer ਹੈ। ਜਿਵੇਂ ਉਹ ਪਰਮ ਵਰਡ ਆਂਦਾ ਹੁੰਦਾ ਨਾ, ਸੁਪਰ ਕੰਪਿਊਟਰ, ਬਹੁਤ ਰਿਪੀਟਡ ਵਰਡ ਹੈਗਾ PSSSB ਦਾ, ਤਾਂ ਧਿਆਨ ਰੱਖਿਓ ਇਹ ਵੀ ਸਟਾਰਗੇਟ ਕੀ ਹੈ? AI super computer ਹੈ, ਇੰਪੋਰਟੈਂਟ ਹੈ। ਨੈਕਸਟ, ਤਾਂ ਇੱਕ ਹੋਰ IIT ਆ ਗਈ। ਪਹਿਲਾਂ ਕਿਹੜੀ ਸੀ IIT? Bombay. ਕੀ ਕੀਤਾ ਸੀ ਉਹਨੇ? ਧਿਆਨ ਰੱਖਿਆ ਕਰੋ। IIT that sign an MOU with Canada based biotech company for bone grafting technology। ਤਾਂ ਬੋਨ ਗ੍ਰਾਫਟਿੰਗ ਟੈਕਨੋਲੋਜੀ ਦੇ ਲਈ ਜਿਹੜਾ ਹੈਗਾ IIT Kanpur ਨਾਲ, ਮਤਲਬ IIT Kanpur ਨੇ ਕੈਨੇਡਾ ਦੀ ਕੰਪਨੀ ਨਾਲ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਕੀਤੀ ਹੈ, ਐਗਰੀਮੈਂਟ ਕੀਤਾ। ਤਾਂ ਯਾਦ ਰੱਖਿਓ ਜੀ, ਇੰਪੋਰਟੈਂਟ ਹੈ ਬੋਨ ਗ੍ਰਾਫਟਿੰਗ। ਤਾਂ ਬੋਨ ਗ੍ਰਾਫਟਿੰਗ ਨੂੰ ਲੈ ਕੇ IIT Kanpur ਦੀ ਗੱਲ ਹੋਈ ਹੈ। ਇਹ ਆਈਲੈਂਡ ਵੀ ਬਹੁਤ ਜ਼ਿਆਦਾ ਨਿਊਜ਼ 'ਚ ਰਿਹਾ ਹੈ, ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਨਿਊਜ਼ 'ਚ ਰਹਿੰਦਾ ਵੀ ਹੈ, ਰਿਹਾ ਵੀ ਹੈ। ਤਾਂ ਦੋ ਤਿੰਨ ਹੀ ਆਈਲੈਂਡਸ ਨੇ ਜਿਹੜੇ ਤੁਹਾਨੂੰ ਪਤਾ ਹੋਣੇ ਚਾਹੀਦਾ, ਤਾਂ ਉਹਨਾਂ ਚੋਂ ਇੱਕ ਇਹ ਹੈ। ਤਾਂ ਐਟਲੀਸਟ ਇਹ ਪਤਾ ਹੋਣਾ ਚਾਹੀਦਾ ਇੰਡੀਆ ਤੇ ਸ਼੍ਰੀਲੰਕਾ ਦੇ ਵਿੱਚ ਹੈ, ਠੀਕ ਹੈ। ਤਾਂ ਇਹਦੀ ਪ੍ਰੋਨਾਂਸੀਏਸ਼ਨ ਮੈਟਰ ਨਹੀਂ ਕਰਦੀ, ਕੈਚ ਆਥੀਵੂ ਜੋ ਮਰਜ਼ੀ ਕਹਿ ਸਕਦੇ ਹੋ, ਕੱਚਾ ਥੀਵੂ ਵੀ ਕਹਿ ਸਕਦੇ ਹੋ। ਤਾਂ ਬੇਸਿਕਲੀ ਇੰਡੀਆ ਤੇ ਸ਼੍ਰੀਲੰਕਾ ਦੇ ਵਿੱਚ ਹੈ, ਯਾਦ ਰੱਖਿਓ, ਇੰਪੋਰਟੈਂਟ ਹੈ। ਨੈਕਸਟ ਹੈਗਾ ਜੀ Digital India Trust Agency as a new tool to combat cyber crime, ਇਹ ਇੰਪੋਰਟੈਂਟ ਹੈ। ਦੇਖੋ, RBI ਨੂੰ ਲੈ ਕੇ ਆਪਾਂ ਨੇ ਕੱਲ ਵੀ ਇੱਕ ਵਰਡ ਪੜਿਆ ਸੀਗਾ, ਕੀ ਸੀਗਾ ਉਹ ਵਰਡ ਹੈ?
Mule Hunter.
Mule hunter, good one. ਤਾਂ ਇਸੀ ਤਰ੍ਹਾਂ ਕੁਐਸਚਨ ਆ ਸਕਦਾ, RBI ਨੇ ਇੱਕ ਟੂਲ ਲਾਂਚ ਕੀਤਾ ਹੈ ਸਾਈਬਰ ਕ੍ਰਾਈਮ ਨੂੰ ਖਤਮ ਕਰਨ ਦੇ ਲਈ, ਘਟਾਉਣ ਦੇ ਲਈ, ਉਹਦਾ ਕੀ ਨਾਮ ਹੈ? ਤਾਂ ਉਹਦਾ ਨਾਮ ਹੈ ਡਿਜੀਟਾ।
Digital India Trust Agency, ਠੀਕ ਹੈ। ਤਾਂ ਇਹ ਇੰਪੋਰਟੈਂਟ ਹੈ ਜੀ, ਮੈਂ ਫੇਰ ਰਿਪੀਟ ਕਰ ਰਿਹਾ, ਇੰਪੋਰਟੈਂਟ ਕਾਫੀ ਜ਼ਿਆਦਾ ਹੈ। ਆਰਬੀਆਈ ਦੀਆਂ ਜਿੰਨੀਆਂ ਵੀ ਨਿਊਜ਼ ਹੁੰਦੀਆਂ ਨੇ, ਆਲਮੋਸਟ ਇੰਪੋਰਟੈਂਟ ਹੀ ਹੁੰਦੀਆਂ ਨੇ। ਮਤਲਬ ਪੜ੍ਹਦੇ ਹੋਏ ਜੋ ਵੀ ਪੜ੍ਹ ਰਹੇ ਆ, ਤਾਂ ਉਸ 'ਚ ਜੇ ਆਰਬੀਆਈ ਦੀ ਕੋਈ ਨਿਊਜ਼ ਆਈ ਹੈ ਤਾਂ ਉਹ ਇੰਪੋਰਟੈਂਟ ਹੈ। ਇਹ ਨਹੀਂ ਹੈ ਵੀ ਆਪਾਂ ਆਰਬੀਆਈ ਦੀ ਵੈਬਸਾਈਟ ਪੜ੍ਹਨੀ ਸਟਾਰਟ ਕਰ ਦਈਏ। ਉਹ ਸਿਰਫ ਆਰਬੀਆਈ ਦੇ ਪੇਪਰਾਂ 'ਚ ਜਾਂ ਬੈਂਕਾਂ ਦੇ ਮੇਨਸ ਦੇ ਪੇਪਰਾਂ 'ਚ ਜਾਂ ਇੰਟਰਵਿਊ 'ਚ ਲੋੜ ਪੈਂਦੀ ਹੈ। ਅਦਰਵਾਈਜ਼ ਆਰਬੀਆਈ ਬਾਰੇ ਕੁਝ ਵੀ ਜੇ ਆ ਰਿਹਾ, ਨਾਰਮਲ ਆਪਾਂ ਕਰੰਟ ਅਫੇਅਰਸ ਪੜ੍ਹ ਰਹੇ ਹਾਂ, ਉਦੋਂ ਥੋੜ੍ਹਾ ਜਿਹਾ ਧਿਆਨ ਰੱਖੋ। Digital India Trust Agency as a new tool to combat cyber crime, ਤਾਂ ਆਰਬੀਆਈ ਨੇ ਜਿਹੜਾ ਹੈਗਾ ਕੀਤਾ। ਇਹ ਵਰਡ ਵੈਸੇ ਇੰਪੋਰਟੈਂਟ ਹੈ ਜੀ। Basel 3 term is related to what? ਤਾਂ ਵੈਸੇ ਪਤਾ ਹੋਣਾ ਚਾਹੀਦਾ, ਬੇਸਲ 3 ਨੋਰਮਸ ਹੁੰਦੇ ਨੇ। ਬੇਸਲ ਜਗ੍ਹਾ ਦਾ ਨਾਮ ਹੈ, ਸਵਿਟਜ਼ਰਲੈਂਡ ਦੇ ਵਿੱਚ ਹੈ, ਉੱਥੋਂ ਇਹਦਾ ਇੱਕ ਬੇਸਿਕ ਜੁੜਿਆ ਹੋਇਆ। ਤਾਂ ਫਿਲਹਾਲ ਇਹ ਪਤਾ ਹੋਣਾ ਚਾਹੀਦਾ, ਬੇਸਲ ਨੋਰਮਸ ਜਿਹੜੇ ਹੁੰਦੇ ਨੇ, ਇੱਕ ਬੇਸਲ ਨੋਰਮਸ ਹੁੰਦੇ ਨੇ, ਇੱਕ BS standards ਹੁੰਦੇ ਨੇ। ਦੋਨਾਂ ਨਾਲ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ। ਜਿਵੇਂ BS4, BS6, BS4 ਤੋਂ ਬਾਅਦ BS6 standard ਚੱਲ ਰਿਹਾ, ਤਾਂ BS6 standard ਕਾਹਦੇ ਨਾਲ ਰਿਲੇਟਡ ਹੈ? ਵਹੀਕਲਸ ਨਾਲ, ਪੋਲਿਊਸ਼ਨ ਨਾਲ ਜਾਂ ਫਿਰ ਉਹਦੇ ਇੰਜਨਸ ਨਾਲ, ਠੀਕ ਹੈ। ਤਾਂ BS6 ਉਹਦੇ ਨਾਲ ਹੈ। ਬੇਸਲ ਅਲੱਗ ਹੈ, BS ਅਲੱਗ ਹੈ। ਉਹ ਭਾਰਤ ਸਟੇਜ 4 ਹੈ। ਭਾਰਤ ਸਟੇਜ 4 ਤੋਂ ਬਾਅਦ ਸਿੱਧਾ ਭਾਰਤ ਸਟੇਜ 6 ਆ ਚੁੱਕਿਆ, 5 ਨਹੀਂ ਆਇਆ। ਸਿਮਿਲਰਲੀ ਇਹ ਹੈਗੇ ਨੇ ਬੇਸਲ 3 ਨੋਰਮਸ। ਤਾਂ ਬੇਸਲ ਪਾਰਟਿਕੂਲਰਲੀ ਇਹਦੀ ਬੈਂਕਿੰਗ ਦੀ ਫੀਲਡ ਹੈ, ਤਾਂ ਇਹ ਬੈਂਕਿੰਗ ਦਾ ਟਰਮ ਹੈ ਜਾਂ ਟਰਮੀਨੋਲੋਜੀ ਹੈ। ਤਾਂ ਇਸ ਵਾਰ ਬੇਸਲ 3 ਐਂਡ ਗੇਮ ਹੈ, ਠੀਕ ਹੈ। ਤਾਂ ਐਂਡ ਗੇਮ ਵਰਡ ਨਵਾਂ ਯੂਜ਼ ਹੋਇਆ, ਤਾਂ ਬੈਂਕਿੰਗ ਸੈਕਟਰ ਨਾਲ ਹੈ। ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਹੈ। Next, Port of Baltimore is located on which river? ਤਾਂ ਇਹ ਕੁਐਸਚਨ ਮੈਨੂੰ ਥੋੜਾ ਜਿਹਾ ਇੰਪੋਰਟੈਂਟ ਲੱਗਿਆ PSSS ਲਈ, PPS ਲਈ ਕਾਫੀ ਇੰਪੋਰਟੈਂਟ ਹੈ। ਤਾਂ ਇਹ ਹੈਗਾ, ਫਿਲਹਾਲ ਇਹਨੂੰ ਇਹ ਪੜ੍ਹ ਲਓ ਕਿੱਥੇ ਹੈ ਰਿਵਰ, ਡਿਟੇਲਸ ਪੜ੍ਹਨ ਦੀ ਲੋੜ ਨਹੀਂ। ਫਿਲਹਾਲ ਇਹ ਪੜ੍ਹ ਲਓ ਵੀ ਜਿਹੜਾ ਇਹ ਪੋਰਟ ਹੈਗਾ, ਇਹ ਪਤਾਪਸਕੋ ਰਿਵਰ ਦੇ ਵਿੱਚ ਹੈ, ਰਿਵਰ ਦੇ ਉੱਤੇ ਆ। ਇਹ ਬਹੁਤ ਇੰਪੋਰਟੈਂਟ ਹੈ। ਇਹ ਮਤਲਬ ਮੈਨੂੰ ਇਹ ਲੱਗ ਰਿਹਾ ਵੀ 100% ਵਾਲਾ ਕੁਐਸਚਨ ਹੈ ਵੀ PPSC higher level exam 'ਚ ਆਏਗਾ ਹੀ ਆਏਗਾ। ਫੰਡਿੰਗ ਵਿੰਟਰ, ਦੇਖੋ, ਪਹਿਲੀ ਗੱਲ ਤਾਂ ਸਟਾਰਟਅਪਸ ਦੀ ਹੈ। ਦੇਖੋ, ਜਿਵੇਂ AI ਇੱਕ ਟ੍ਰੈਂਡਿੰਗ ਵਰਡ ਹੈ, ਉਵੇਂ ਸਟਾਰਟਅਪਸ ਵੀ ਟ੍ਰੈਂਡਿੰਗ ਵਰਡ ਹੈਗਾ ਹਲੇ, ਯੂਨੀਕੋਰਨ ਵੀ ਟ੍ਰੈਂਡਿੰਗ ਵਰਡ ਹੈਗਾ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਟ੍ਰੈਂਡਿੰਗ ਵਰਡਸ ਹਮੇਸ਼ਾ ਧਿਆਨ 'ਚ ਰੱਖਣੇ ਹੁੰਦੇ ਆ। ਤਾਂ ਸਟਾਰਟਅਪਸ ਦੇ ਕੰਟੈਕਸਟ ਦੇ ਵਿੱਚ ਜਾਂ ਸਟਾਰਟਅਪਸ ਦੇ ਵਿਦ ਰਿਸਪੈਕਟ ਟੂ ਇੱਕ ਵਰਡ ਆਇਆ ਫੰਡਿੰਗ ਵਿੰਟਰ। ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈਗਾ ਵੀ ਇਸ ਤਰ੍ਹਾਂ ਦਾ ਪੀਰੀਅਡ ਚੱਲਣਾ, ਇਸ ਤਰ੍ਹਾਂ ਦਾ ਟਾਈਮ ਚੱਲਣਾ ਜਦੋਂ ਕੈਪੀਟਲ ਇਨਫਲੋ ਘਟਿਆ ਹੋਇਆ ਸਟਾਰਟਅਪਸ ਨੂੰ। ਆਬਵੀਅਸਲੀ ਸਟਾਰਟਅਪਸ ਨੂੰ ਕੈਪੀਟਲ ਚਾਹੀਦੀ ਹੁੰਦੀ ਹੈ, ਤਾਂ ਮੰਨ ਲਓ ਕੈਪੀਟਲ ਇੰਨੀਆਂ ਹੈ ਨਹੀਂ ਮਾਰਕੀਟ ਦੇ ਵਿੱਚ। ਕੁੱਲ ਮਿਲਾ ਕੇ ਸਟਾਰਟਅਪ ਕੀ ਹੈ? ਨਵੀਂ ਚੀਜ਼ ਆਪਾਂ ਨੇ ਸਟਾਰਟ ਕਰਨੀ ਹੈ, ਤਾਂ ਪੈਸਾ ਚਾਹੀਦਾ, ਮਾਰਕੀਟ ਚੋਂ ਪੈਸਾ ਚੱਕਣਾ। ਮੰਨ ਲਓ ਇਸ ਟਾਈਮ ਤੇ ਮਾਰਕੀਟ 'ਚ ਪੈਸਾ ਹੈ ਨਹੀਂ, ਤਾਂ ਕਿਹੜਾ ਸਿਨੈਰੀਓ ਚੱਲ ਰਿਹਾ ਇਸ ਟਾਈਮ ਤੇ? ਉਹ ਚੱਲ ਰਿਹਾ ਫੰਡਿੰਗ ਵਿੰਟਰ। ਤਾਂ ਫੰਡਿੰਗ ਪਤਾ ਹੈ, ਵਿੰਟਰ ਮਤਲਬ ਠੰਡ, ਠੰਡ 'ਚ ਕੰਮ ਰੁਕ ਜਾਂਦਾ, ਤਾਂ ਉੱਥੋਂ ਇਹਦਾ ਨਾਮ ਥੋੜਾ ਜਿਹਾ ਬਣਾਇਆ ਹੋਇਆ। ਇੰਪੋਰਟੈਂਟ ਟਰਮ ਹੈ ਜੀ, ਔਨ ਰਿਪੀਟ ਜਿਹੜਾ ਮੈਂ ਇਹ ਕਹਿ ਰਿਹਾ, ਇਹ ਕੁਐਸਚਨ ਆਏਗਾ ਹੀ ਆਏਗਾ।
ਫੰਡਿੰਗ ਵਿੰਟਰ ਡਾਇਰੈਕਟ ਕੁਐਸਚਨ ਆ ਸਕਦਾ ਸਮਟਾਈਮਸ ਪੀਸੀਐਸ ਪ੍ਰੀਲਿਮਸ 'ਚ, ਕਿਉਂਕਿ ਇਕਨੋਮਿਕਸ ਦਾ ਇੱਕ ਅੱਛਾ ਕੁਐਸਚਨ ਬਣ ਗਿਆ ਇਹ ਵੀ ਫੰਡਿੰਗ ਵਿੰਟਰ ਕੀ ਚੀਜ਼ ਹੈ। ਤਾਂ ਸਿਰਫ ਆਪਾਂ ਨੂੰ ਇਹਨੂੰ ਕਿਸੇ ਵੀ ਤਰ੍ਹਾਂ ਪਾਇਆ ਜਾ ਸਕਦਾ, ਬਹੁਤ ਵੱਡੀ ਸਟੇਟਮੈਂਟ ਬਣਾਈ ਜਾ ਸਕਦੀ ਹੈ ਇਹਦੀ ਆਪਸ਼ਨਸ ਦੇ ਵਿੱਚ। ਪੀਪੀਐਸਸੀ ਕਰ ਹੀ ਰਹੀ ਹੈ, ਚਾਹੇ ਪੀਪੀਐਸਸੀ ਦਾ ਕੋਈ ਵੀ ਪੇਪਰ ਦੇਖ ਲਓ, ਨਾਇਬ ਤਹਿਸੀਲਦਾਰ, ਕੋਆਪਰੇਟਿਵ ਇੰਸਪੈਕਟਰ ਐਂਡ ਆਲ, ਉਹਨੇ ਕੀ ਕਰਨਾ, ਸਟੇਟਮੈਂਟ ਨੂੰ ਵੱਡਾ ਬਣਾ ਦੇਣਾ। ਤੁਹਾਨੂੰ ਜੇ ਪੰਜਾਬੀ 'ਚ ਗੱਲ ਸਮਝ ਆ ਗਈ ਵੀ ਸਟਾਰਟਅਪਸ ਨੇ ਜਦੋਂ ਸ਼ੁਰੂ ਹੁੰਦੇ ਨੇ ਤਾਂ ਉਹਨੂੰ ਫੰਡਿੰਗ ਨਹੀਂ ਮਿਲ ਪਾ ਰਹੀ, ਫੰਡਿੰਗ ਦੀ ਕਮੀ ਚੱਲ ਰਹੀ ਹੈ, ਘਟੀ ਹੋਈ ਹੈ, ਤਾਂ ਉਹਨੂੰ ਆਪਾਂ ਫੰਡਿੰਗ ਵਿੰਟਰ ਕਹਿੰਦੇ ਆ। ਹੁਣ ਉਹ ਜਿਵੇਂ ਮਰਜ਼ੀ ਹੋ ਸਕਦਾ ਉਹ ਇੱਕ ਕੇਸ ਸਟੱਡੀ ਬਣਾ ਦੇ, ਠੀਕ ਹੈ ਨਾ? ਤਾਂ ਇਹ ਚੀਜ਼ ਧਿਆਨ ਰੱਖਿਓ। ਚਲੋ, ਤਾਂ ਮੇਨ ਮੇਨ ਵਰਡਸ ਤੇ ਫੋਕਸ ਕਰੋ। ਪਹਿਲਾ ਹੈਗਾ ਜੀ ਐਨਟੀਪੀਸੀ ਵਾਲੀ ਕੁੜੀ, ਦੂਜਾ ਹੈਗਾ C-DOM Israel, ਤੀਜਾ ਹੈਗਾ ਜ਼ੈਜ਼ੋਫਰੀਜ਼ੀਆ ਯੂਕਰੇਨ, then next ਆਪਣਾ Mount Everest garbage Nepal, Russia Igla S 2025 urea Lupex, ISRO, JAXA, IOCL, Panasonic, IIT Bombay. ਚਲੋ, ਹੁਣ ਤੁਸੀਂ ਆਪਣੇ ਆਪ ਦੇਖੀ ਜਾਓ, ਮੈਂ ਨਹੀਂ ਕੁਝ ਬੋਲਦਾ। ਲਓ ਜੀ, ਤਾਂ ਟੋਟਲ ਹੈਗੀਆਂ ਨੇ 27 ਸਲਾਈਡਸ ਤੁਹਾਡੇ ਮਤਲਬ ਦੀਆਂ, ਤਾਂ ਮੈਕਸਿਮਮ ਮਿਲਣਗੇ ਤੁਹਾਨੂੰ 10 ਮਿੰਟ। 10 ਮਿੰਟ ਦੇ ਵਿੱਚ ਅੱਜ ਮੈਂ ਉਮੀਦ ਕਰਦਾ ਕਿ 20 ਪਲੱਸ ਤਾਂ ਤੁਹਾਡਾ ਰੀਕਾਲ ਹੋਏਗਾ। ਠੀਕ ਹੈ ਜੀ, ਕਰ ਦਿਓ ਸਟਾਰਟ, ਮਿਲਦੇ ਹਾਂ ਐਗਜ਼ੈਕਟਲੀ ਆਫਟਰ 10 ਮਿੰਟਸ। ਹਾਂਜੀ, ਤਾਂ ਉਮੀਦ ਕਰਦੇ ਹਾਂ ਜੀ ਮੈਕਸਿਮਮ ਰੀਕਾਲ ਹੋ ਗਏ ਹੋਣਗੇ। ਤਾਂ ਇੱਕ ਵਾਰ ਕਨਫਰਮ ਕਰੋ ਆਪਣੇ ਆਪ ਦੇ ਨਾਲ ਕਿਹੜੇ ਕਿਹੜੇ ਰੀਕਾਲ ਹੋ ਗਏ। ਠੀਕ ਹੈ ਜੀ, ਕਿਹੜੇ ਕਿਹੜੇ ਹੋ ਗਏ ਜਾਂ ਫਿਰ ਕਿਹੜੇ ਕਿਹੜੇ ਰਹਿ ਗਏ, ਇੱਕ ਵਾਰ ਫਾਈਨਲ ਸਕੈਨਿੰਗ ਕਰ ਲਓ, ਮੈਪਿੰਗ ਕਰ ਲਓ, ਫਿਰ ਨੈਕਸਟ ਸਟਾਰਟ ਕਰਦੇ ਹਾਂ ਆਪਾਂ। ਤਾਂ ਸਾਰੇ ਹੀ ਇੰਪੋਰਟੈਂਟ ਹੈ ਜੀ, ਨੋ ਡਾਊਟ।
ਉਹ ਪਿੱਛੇ
ਚਲੋ,
ਸਰ, ਪਿੱਛੇ ਕਰੇ।
ਆਹ
ਬੰਬੇ ਵਾਲਾ ਸਰ।
ਨਹੀਂ, ਉਹ ਇੰਡੀਅਨ ਆਇਲ ਜੀ।
ਆਹ ਵਾਲਾ 2 ਮਿੰਟ।
ਉਹ ਵਾਲਾ ਨਹੀਂ। ਇਹ ਕੀ ਸੀ ਸਰ, ਨਿਊਜ਼ ਮਾੜੀ ਦੱਸੋ। ਪੈਨਾਸੋਨਿਕ ਨਾਲ ਟਾਈ ਅਪ ਕੀਤਾ?
ਹਾਂਜੀ।
ਓਕੇ ਸਰ, ਆਈਆਈਟੀ ਬੰਬੇ ਵਾਲਾ sir. Funded by India's first homegrown gene therapy.
ਠੀਕ ਹੈ ਜੀ, ਚਲੋ ਚਲੋ, ਉਮੀਦ ਕਰਦੇ ਹਾਂ ਜੀ ਮੈਕਸਿਮਮ ਰੀਕਾਲ ਹੋ ਗਏ ਹੋਣਗੇ। ਜ਼ਿਆਦਾ ਤੇਜ਼ ਤਾਂ ਨਹੀਂ ਹੋ ਗਿਆ?
ਜ਼ਿਆਦਾ ਹੋ ਗਈ।
ਜ਼ਿਆਦਾ ਹੋ ਗਿਆ। ਚਲੋ, ਆਰਾਮ ਨਾਲ ਦੇਖ ਲਓ ਫਿਰ। ਵੈਸੇ ਤਾਂ ਤੁਹਾਨੂੰ ਇੱਥੇ ਹੀ ਦਿਖ ਜਾਣਾ ਚਾਹੀਦਾ ਜੀ ਮੇਨ ਮੇਨ ਤਾਂ।
ਇੰਨੇ ਵੀ ਤੇਜ਼ ਨਹੀਂ।
ਨਹੀਂ, ਇਹ ਸਮਝ ਆਣਾ ਚਾਹੀਦਾ ਯਾਰ। ਚਲੋ, ਐਵੇਂ ਦੇਖ ਲਓ, ਕੋਈ ਨਾ।
ਸਰ, ਆਏ ਤੇ ਕੰਮ ਕਰਨਾ। ਠੀਕ ਹੈ।
ਠੀਕ ਹੈ ਜੀ, ਤਾਂ ਉਮੀਦ ਕਰਦੇ ਹਾਂ ਇਹ ਹੋ ਗਏ ਹੋਣਗੇ।